ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਨਵੀਂ ਕਹਾਣੀ ਲੈ ਕੇ। ਮੇਰੇ ਵਿਆਹ ਤੋਂ ਚਾਰ ਕੁ ਦਿਨ ਬਾਅਦ ਹੀ ਮੇਰੀ ਸੱਸ ਨੇ ਮੈਨੂੰ ਆਵਾਜ਼ ਲਗਾ ਕੇ ਉਠਾ ਲਿਆ। ਮੈਨੂੰ ਕਹਿੰਦੀ, ਉੱਠ ਬੇਟਾ ਤੇ ਰਸੋਈ ਵਿੱਚ ਆ ਜਾ, ਪ੍ਰਸ਼ਾਦ ਬਣਾ ਤੇ ਕੰਮ ਲੱਗ ਜਾ। ਅੱਜ ਮੈਂ ਆਪਣੀ ਧੀ ਨੂੰ ਕੰਮ ਲਾਵਾਂਗੀ। ਬੜੇ ਹੀ ਪਿਆਰ ਨਾਲ ਮੇਰੀ ਸੱਸ ਮੈਨੂੰ ਇਹ ਸ਼ਬਦ ਕਹਿ ਰਹੀ ਸੀ। ਮੈਂ ਵੀ ਖੁਸ਼ੀ-ਖੁਸ਼ੀ ਉੱਠ ਕੇ ਰਸੋਈ ਵਿੱਚ ਚਲੀ ਗਈ। ਮੈਂ ਪ੍ਰਸ਼ਾਦ ਬਣਾਇਆ, ਸਾਰੇ ਪਰਿਵਾਰ ਨੂੰ ਫੜਾਇਆ ਤਾਂ ਸਾਰੇ ਬਹੁਤ ਖੁਸ਼ ਹੋਏ। ਉਸ ਦਿਨ ਤੋਂ ਮੈਂ ਰਸੋਈ ਦਾ ਕੰਮ ਕਰਨਾ ਸਟਾਰਟ ਕਰ ਦਿੱਤਾ ਸੀ। ਦੋ ਚਾਰ ਕੁ ਦਿਨ ਮੇਰੀ ਸੱਸ ਨੇ ਮੇਰੇ ਨਾਲ ਕੰਮ ਵਿੱਚ ਹੱਥ ਵਟਾਇਆ, ਪਰ ਫਿਰ ਉਹ ਹੌਲੀ-ਹੌਲੀ ਕੰਮ ਕਰਨੋਂ ਘਟਦੀ ਗਈ। ਕੰਮ ਵੀ ਕਿੰਨਾ ਕੁ ਸੀ, ਬਸ ਰਸੋਈ ਦਾ ਹੀ ਕੰਮ ਸੀ। ਖਾਣਾ ਬਣਾਉਣਾ ਸੀ ਅਤੇ ਚਾਹ ਪਾਣੀ ਬਣਾਉਣਾ, ਸਬਜ਼ੀ ਬਣਾਉਣੀ ਅਤੇ ਬਰਤਨ ਸਾਫ਼ ਕਰਨੇ, ਬਸ ਰਸੋਈ ਵਿੱਚ ਹੀ ਕੰਮ ਕਰਨਾ ਹੁੰਦਾ ਸੀ। ਮੈਂ ਕਿਹਾ, ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਰ ਲਵਾਂਗੀ, ਤੁਸੀਂ ਆਰਾਮ ਕਰੋ। ਬਾਕੀ ਕੰਮ 'ਤੇ ਕੰਮ ਵਾਲੀ ਲੱਗੀ ਹੋਈ ਸੀ। ਪਿੰਡ ਵਿੱਚ ਰਹਿਣ ਕਰਕੇ ਸਾਡੇ ਪਸ਼ੂ ਡੰਗਰ ਵੀ ਰੱਖੇ ਹੋਏ ਸਨ। ਉਹਨਾਂ ਉੱਪਰ ਇੱਕ ਸਪੈਸ਼ਲ ਬੰਦਾ ਰੱਖਿਆ ਹੋਇਆ ਸੀ। ਬਾਕੀ ਝਾੜੂ ਪੋਚੇ ਅਤੇ ਕੱਪੜਿਆਂ ਉੱਪਰ ਇੱਕ ਕੰਮ ਵਾਲੀ ਲਾਈ ਹੋਈ ਸੀ। ਮੇਰੇ ਵਿਆਹ ਤੋਂ ਵੀਹ ਕੁ ਦਿਨ ਬਾਅਦ ਉਹ ਕੰਮ ਵਾਲੀ ਨਾ ਆਈ। ਮੈਂ ਮੰਮੀ ਨੂੰ ਪੁੱਛਿਆ, ਕੰਮ ਵਾਲੀ ਕਿਉਂ ਨਹੀਂ ਆਈ? ਤਾਂ ਮੰਮੀ ਨੇ ਕਿਹਾ, ਉਸ ਨੂੰ ਸੁਨੇਹਾ ਭੇਜਿਆ ਹੈ, ਉਹ ਬਿਮਾਰ ਹੈ, ਤੂੰ ਕਰ ਲੈ ਚਾਰ ਕੁ ਦਿਨ ਕੰਮ। ਮੈਂ ਆਪਣੇ ਪੇਕੇ ਘਰ ਪੜ੍ਹਾਈ ਕਰਦੀ ਸੀ, ਕੰਮ ਨਹੀਂ ਕਰਦੀ ਸੀ ਕੋਈ ਬਹੁਤਾ। ਮੈਨੂੰ ਕੰਮ ਨਹੀਂ ਸੀ ਆਉਂਦਾ। ਮੈਨੂੰ ਘਰ ਦਾ ਕੰਮ, ਝਾੜੂ ਪੋਚਾ, ਕੱਪੜੇ ਧੋਣੇ, ਖਾਣਾ ਬਣਾਉਣਾ, ਇਹ ਕੰਮ ਬਹੁਤ ਔਖਾ ਲੱਗਦਾ ਸੀ, ਪਰੰਤੂ ਫਿਰ ਵੀ ਮੈਂ ਕੰਮ ਕਰ ਰਹੀ ਸੀ। ਹੁਣ ਕੰਮ ਵਾਲੀ ਨੂੰ ਹਟਿਆਂ ਪੰਦਰਾਂ ਦਿਨ ਹੋ ਗਏ ਸੀ। ਮੈਂ ਆਪਣੀ ਸੱਸ ਨੂੰ ਪੁੱਛਿਆ, ਮੰਮੀ, ਕੰਮ ਵਾਲੀ ਤਾਂ ਆਈ ਹੀ ਨਹੀਂ, ਤੁਸੀਂ ਹੋਰ ਕੰਮ ਵਾਲੀ ਪੁੱਛ ਲਓ। ਮੰਮੀ ਕਹਿਣ ਲੱਗੀ, ਤੂੰ ਚੰਗਾ ਭਲਾ ਕਰ ਤਾਂ ਲੈਂਦੀ ਹੈ, ਤੂੰ ਕਰ ਲਿਆ ਕਰ, ਕੁਝ ਨਹੀਂ ਹੁੰਦਾ ਤੈਨੂੰ ਕੰਮ ਕਰਦੀ ਨੂੰ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਮਨ ਬਹੁਤ ਦੁਖੀ ਹੋ ਰਿਹਾ ਸੀ। ਹੁਣ ਮੈਂ ਕੁਝ ਕਰ ਨਹੀਂ ਸਕਦੀ ਸੀ। ਫਿਰ ਜਦੋਂ ਮੇਰਾ ਸਹੁਰਾ ਘਰ ਆਇਆ, ਮੈਂ ਆਪਣੀ ਸੱਸ ਅਤੇ ਸਹੁਰੇ ਨੂੰ ਗੱਲਾਂ ਕਰਦਿਆਂ ਸੁਣਿਆ। ਮੇਰੀ ਸੱਸ ਮੇਰੇ ਸਹੁਰੇ ਨੂੰ ਕਹਿ ਰਹੀ ਸੀ, ਦੇਖਿਆ, ਮੈਂ ਪੱਚੀ ਸੌ ਰੁਪਇਆ ਝਾੜੂ ਪੋਚੇ ਵਾਲੀ ਦਾ ਬਚਾ ਲਿਆ, ਇਸੇ ਤੋਂ ਹੀ ਕਰਵਾਇਆ ਕਰੂੰ ਹੁਣ ਮੈਂ, ਤੁਸੀਂ ਦੇਖਦੇ ਜਾਇਓ। ਮੈਂ ਡੰਗਰਾਂ ਵਾਲਾ ਕੰਮ ਵੀ ਵਿੱਚ ਵੀ ਇਸੇ ਨੂੰ ਹੀ ਵਾੜ ਦੇਣਾ ਹੈ। ਜਿਹੜਾ ਦਸ ਹਜ਼ਾਰ ਰੁਪਇਆ ਹੁਣ ਭਈਏ ਨੂੰ ਦਿੰਦੇ ਆ ਨਾ, ਉਹ ਵੀ ਬਚਾ ਕੇ ਦਿਖਾਵਾਂਗੀ। ਆਪਣੀ ਸੱਸ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੇਰਾ ਉੱਚੀ ਉੱਚੀ ਰੋਣ ਨਿਕਲ ਗਿਆ ਕਿ ਕੀ ਫਾਇਦਾ ਇੰਨੀ ਪੜ੍ਹਾਈ ਲਿਖਾਈ ਕਰਨ ਦਾ, ਇੰਨੀਆਂ ਡਿਗਰੀਆਂ ਲੈਣ ਦਾ, ਜਦੋਂ ਸਿੱਟਣਾ ਤਾਂ ਮੈਂ ਗੋਹਾ ਕੂੜਾ ਹੀ ਸੀ, ਸਾਂਭਣੇ ਤਾਂ ਮੈਂ ਪਸ਼ੂ ਹੀ ਸੀ। ਮੇਰੇ ਘਰ ਵਾਲਾ ਖੇਤ ਚਲਾ ਜਾਂਦਾ, ਮੈਂ ਘਰ ਦਾ ਸਾਰਾ ਕੰਮ ਕਰਦੀ। ਮੈਂ ਸਵੇਰੇ ਚਾਰ ਵਜੇ ਉੱਠਦੀ ਅਤੇ ਮੈਨੂੰ ਰਾਤ ਦੇ ਨੌ ਵੱਜ ਜਾਂਦੇ ਕੰਮ ਕਰਦੀ ਨੂੰ।
ਮੇਰੇ ਵਿਆਹ ਨੂੰ ਹੁਣ ਤਿੰਨ ਸਾਲ ਹੋ ਚੁੱਕੇ ਸਨ, ਪਰ ਹਜੇ ਮੈਨੂੰ ਔਲਾਦ ਦਾ ਸੁੱਖ ਨਹੀਂ ਮਿਲਿਆ ਸੀ। ਹੁਣ ਮੇਰੀ ਸੱਸ ਮੈਨੂੰ ਬਾਂਝ ਹੋਣ ਦਾ ਤਾਅਨਾ ਮਾਰਦੀ। ਉਹ ਮੇਰੇ ਘਰ ਵਾਲਾ ਆਪਣੀ ਮਾਂ ਦੀ ਗੱਲ ਜ਼ਿਆਦਾ ਸੁਣਦਾ ਸੀ ਅਤੇ ਮਾਂ ਦੀ ਗੱਲ ਉੱਪਰ ਹੀ ਜ਼ਿਆਦਾ ਵਿਸ਼ਵਾਸ ਕਰਦਾ ਸੀ। ਮੇਰੀ ਸੱਸ ਮੈਨੂੰ ਦੇਸੀ ਦਵਾਈਆਂ ਬੂਟੀਆਂ ਹੀ ਖਵਾਉਂਦੀ ਰਹਿੰਦੀ, ਪਰ ਉਸਨੇ ਮੇਰਾ ਕਦੇ ਡਾਕਟਰੀ ਇਲਾਜ ਨਹੀਂ ਕਰਵਾਇਆ ਸੀ। ਜੇ ਕਿਤੇ ਮੈਂ ਆਪਣੇ ਘਰ ਵਾਲੇ ਨੂੰ ਕਹਿਣਾ ਕਿ ਆਪਾਂ ਸ਼ਹਿਰ ਕਿਸੇ ਡਾਕਟਰ ਕੋਲ ਚੱਲੀਏ, ਉਹਨਾਂ ਦੀ ਸਲਾਹ ਲਈਏ, ਤਾਂ ਮੇਰੇ ਘਰ ਵਾਲੇ ਨੇ ਕਹਿ ਦੇਣਾ, ਮੰਮੀ ਖਵਾ ਤਾਂ ਰਹੇ ਨੇ ਤੈਨੂੰ ਦਵਾਈਆਂ, ਮੈਨੂੰ ਔਰਤਾਂ ਦੀਆਂ ਇਹਨਾਂ ਗੱਲਾਂ ਬਾਰੇ ਜ਼ਿਆਦਾ ਦਿਲਚਸਪੀ ਨਹੀਂ, ਜਿਵੇਂ ਮੰਮੀ ਕਹਿ ਰਹੇ ਨੇ ਠੀਕ ਕਹਿ ਕਰ ਰਹੇ ਨੇ। ਪਰ ਮੇਰੀ ਸੱਸ ਨਹੀਂ ਚਾਹੁੰਦੀ ਸੀ ਕਿ ਮੈਂ ਬੱਚੇ ਦੀ ਮਾਂ ਬਣਾਂ ਅਤੇ ਇਸ ਘਰ ਵਿੱਚ ਮੇਰੇ ਪੈਰ ਲੱਗਣ। ਮੇਰੀ ਸੱਸ ਲਾਲਚੀ ਬਹੁਤ ਸੀ। ਉਹ ਮੈਨੂੰ ਆਨੇ ਬਹਾਨੇ ਦੋ ਚਾਰ ਮਹੀਨਿਆਂ ਬਾਅਦ ਮੇਰੇ ਪੇਕੇ ਪਿੰਡ ਭੇਜ ਦਿੰਦੀ ਅਤੇ ਕੋਈ ਨਵੀਂ ਚੀਜ਼ ਲਿਆਉਣ ਵਾਸਤੇ ਕਹਿ ਦਿੰਦੀ। ਮੇਰੇ ਮੰਮੀ ਡੈਡੀ ਉਸਦੀ ਹਰ ਜਿੱਦ ਪੂਰੀ ਕਰਦੇ। ਮੇਰੇ ਮਾਂ-ਬਾਪ ਮੇਰੀ ਸੱਸ ਦੀ ਚਾਲ ਸਮਝ ਚੁੱਕੇ ਸਨ, ਪਰ ਉਹਨਾਂ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਮੈਂ ਆਪਣੇ ਸਹੁਰੇ ਘਰ ਮਰ ਮਰ ਕੇ ਦਿਨ ਕੱਢ ਰਹੀ ਸੀ। ਇੱਕ ਦਿਨ ਕੀ ਹੋਇਆ, ਮੇਰੀ ਨਨਾਣ ਸਾਡੇ ਘਰ ਆਈ। ਆ ਕੇ ਮੰਮੀ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਈ ਕਿ ਮੈਨੂੰ ਘਬਰਾਹਟ ਹੋਣ ਲੱਗ ਪਈ। ਅਸੀਂ ਸਾਰੇ ਉਸ ਨੂੰ ਪੁੱਛਣ ਲੱਗੇ ਕਿ ਕੀ ਗੱਲ ਹੋਈ ਹੈ? ਮੇਰੀ ਨਨਾਣ ਨੇ ਦੱਸਿਆ ਕਿ ਮੇਰੀ ਸੱਸ ਨੇ ਮੈਨੂੰ ਪੰਜ ਲੱਖ ਰੁਪਏ ਦੀ ਮੰਗ ਕੀਤੀ ਹੈ। ਕਹਿੰਦੀ ਹੈ, ਜੇ ਤੂੰ ਪੰਜ ਲੱਖ ਰੁਪਇਆ ਲੈ ਕੇ ਨਾ ਆਈ ਤਾਂ ਮੈਂ ਇਸ ਘਰ ਵਿੱਚ ਤੈਨੂੰ ਨਹੀਂ ਵੜਨ ਦਿਆਂਗੀ। ਅਗਰ ਤੁਸੀਂ ਮੈਨੂੰ ਪੰਜ ਲੱਖ ਰੁਪਇਆ ਦਿਓਗੇ ਤਾਂ ਮੈਂ ਉੱਥੇ ਜਾ ਸਕਦੀ ਹਾਂ। ਇਹ ਸੁਣ ਕੇ ਮੇਰੀ ਸੱਸ ਬਹੁਤ ਗੁੱਸੇ ਹੋਈ ਅਤੇ ਮੇਰੀ ਨਣਦ ਦੀ ਸੱਸ ਨੂੰ ਗਾਲਾਂ ਕੱਢਣ ਲੱਗੀ। ਕਹਿੰਦੀ, ਲਾਹਨਤ ਹੈ ਇਹੋ ਜਿਹੀਆਂ ਸੱਸਾਂ 'ਤੇ ਜੋ ਆਪਣੀਆਂ ਨੂੰਹਾਂ ਨੂੰ ਇੰਨਾ ਤੰਗ ਕਰਦੀਆਂ ਨੇ। ਮੇਰੀ ਧੀ ਸਾਰਾ ਦਿਨ ਕੰਮ ਕਰਦੀ ਹੈ, ਹਜੇ ਵੀ ਮੇਰੀ ਧੀ ਨੂੰ ਦੁੱਖ ਦਿੰਦੀ ਹੈ, ਦਾਜ ਦੀ ਮੰਗ ਕਰਦੀ ਹੈ। ਥਾਣੇ ਰਿਪੋਰਟ ਕਰਾ ਕੇ ਮੈਂ ਇਸ ਨੂੰ ਅੰਦਰ ਕਰਾ ਦੇਵਾਂਗੀ। ਜਦੋਂ ਮੇਰੀ ਸੱਸ ਅਜਿਹਾ ਕੁਝ ਬੋਲ ਰਹੀ ਸੀ ਤਾਂ ਅੱਜ ਮੈਂ ਵੀ ਆਪਣੀ ਚੁੱਪ ਤੋੜ ਦਿੱਤੀ। ਮੈਂ ਆਪਣੀ ਸੱਸ ਨੂੰ ਅੱਗੇ ਹੋ ਕੇ ਕਿਹਾ, ਮੰਮੀ ਜੀ, ਜੇਲ੍ਹ ਇਕੱਲੀ ਦੀਦੀ ਦੀ ਸੱਸ ਨਹੀਂ ਜਾਵੇਗੀ, ਤੁਹਾਨੂੰ ਵੀ ਜਾਣਾ ਪਵੇਗਾ, ਕਿਉਂਕਿ ਦੀਦੀ ਦੀ ਸੱਸ ਨੇ ਤਾਂ ਅੱਜ ਪਹਿਲੀ ਵਾਰ ਪੈਸੇ ਲੈਣ ਭੇਜਿਆ ਹੈ ਅਤੇ ਮੈਂ ਕਿੰਨੀ ਵਾਰ ਆਪਣੇ ਪੇਕਿਆਂ ਤੋਂ ਪੈਸੇ ਲੈ ਕੇ ਆਈ ਹਾਂ। ਮੈਂ ਤੁਹਾਡੀ ਧੀ ਨੂੰ ਅੱਜ ਦੁੱਖ ਹੋਇਆ ਅਤੇ ਤੁਸੀਂ ਦੁਖੀ ਹੋ ਅਤੇ ਮੇਰਾ ਦੁੱਖ ਤੁਹਾਨੂੰ ਦੁੱਖ ਹੀ ਨਹੀਂ ਲੱਗਦਾ। ਮੇਰੇ ਬਾਪ ਮਾਂ ਬਾਪ ਵੀ ਇਹਨਾਂ ਮਾਂ ਬਾਪ ਦੁਖੀ ਹੁੰਦੇ ਹਨ ਜਿੰਨਾ ਅੱਜ ਤੁਸੀਂ ਹੋਏ ਹੋ, ਜਦੋਂ ਮੈਂ ਜਾ ਕੇ ਪੈਸਿਆਂ ਦੀ ਮੰਗ ਕਰਦੀ ਹਾਂ। ਇਹ ਗੱਲ ਸੁਣ ਕੇ ਮੇਰੀ ਨਣਦ ਇੱਕਦਮ ਉੱਠ ਕੇ ਖੜ੍ਹੀ ਹੋਣ ਲੱਗੀ, ਮੰਮੀ, ਕੀ ਭਾਬੀ ਸੱਚ ਕਹਿ ਰਹੀ ਆ? ਮੇਰੀ ਸੱਸ ਕੁਝ ਨਾ ਬੋਲੀ, ਚੁੱਪਚਾਪ ਖੜ੍ਹੀ ਰਹੀ। ਤੇ ਮੇਰੀ ਸੱਸ ਨਣਦ ਮੇਰੀ ਸੱਸ ਦੇ ਮੂੰਹੋਂ ਹਾਂ ਸੁਣਨਾ ਚਾਹੁੰਦੀ ਸੀ। ਮੇਰੀ ਸੱਸ ਨਣਦ ਦੇ ਵਾਰ-ਵਾਰ ਪੁੱਛਣ 'ਤੇ ਮੇਰੀ ਸੱਸ ਨੇ ਹਾਂ ਵਿੱਚ ਸਰ ਹਿਲਾ ਦਿੱਤਾ। ਮੇਰੀ ਨਣਦ ਕਹਿੰਦੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਨੂੰ ਤਾਂ ਤੁਹਾਨੂੰ ਮਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਹੈ ਕਿ ਤੁਸੀਂ ਅਜਿਹਾ ਘਟੀਆ ਕੰਮ ਕਰ ਰਹੇ ਹੋ। ਮੈਨੂੰ ਪਤਾ ਹੁੰਦਾ ਕਿ ਤੁਸੀਂ ਵੀ ਅਜਿਹਾ ਘਟੀਆ ਕੰਮ ਕਰਦੇ ਹੋ ਤਾਂ ਮੈਂ ਇੱਥੇ ਆਉਣ ਤੋਂ ਪਹਿਲਾਂ ਨਹਿਰ ਵਿੱਚ ਛਾਲ ਮਾਰ ਕੇ ਮਰ ਕਿਉਂ ਨਾ ਜਾਂਦੀ। ਇੰਨਾ ਕਹਿ ਕੇ ਮੇਰੀ ਨਣਦ ਮੈਨੂੰ ਜੱਫੀ ਪਾ ਕੇ ਉੱਚੀ ਉੱਚੀ ਰੋਣ ਲੱਗ ਪਈ। ਅੱਜ ਆਪਣੀ ਧੀ ਦਾ ਦੁੱਖ ਦੇਖ ਕੇ ਮੇਰੀ ਸੱਸ ਨੂੰ ਸਮਝ ਆ ਗਈ ਸੀ। ਉਸ ਨੇ ਮੇਰੇ ਅੱਗੇ ਹੱਥ ਜੋੜ ਕੇ ਕਹਿਣ ਲੱਗੀ, ਪੁੱਤਰ, ਅੱਜ ਤੋਂ ਬਾਅਦ ਮੈਂ ਤੈਨੂੰ ਤੰਗ ਨਹੀਂ ਕਰਾਂਗੀ। ਮੇਰੀ ਗਲਤੀ ਮਾਫ਼ੀ ਦੇ ਲਾਇਕ ਤਾਂ ਨਹੀਂ, ਪਰ ਜੇ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ। ਅੱਜ ਮੈਂ ਆਪਣੀ ਧੀ ਦਾ ਦਰਦ ਵੇਖ ਕੇ ਸਮਝ ਗਈ ਹਾਂ ਕਿ ਜਦ ਤੂੰ ਆਪਣੇ ਪੇਕੇ ਘਰ ਜਾਂਦੀ ਹੋਵੇਂਗੀ, ਤੇਰੇ ਮਾਂ-ਬਾਪ ਦਾ ਵੀ ਦਿਲ ਇੱਦਾਂ ਹੀ ਦੁਖੀ ਹੁੰਦਾ ਹੋਵੇਗਾ। ਅੱਜ ਪਰਮਾਤਮਾ ਨੇ ਮੈਨੂੰ ਸਬਕ ਸਿਖਾਉਣ ਦੀ ਖਾਤਰ ਇਹ ਖੇਡ ਰਚਾਈ ਹੈ। ਮੈਂ ਕਿਹਾ, ਕੋਈ ਗੱਲ ਨਹੀਂ, ਚਲੋ ਦੇਰ ਨਾਲ ਹੀ ਸਹੀ, ਤੁਹਾਨੂੰ ਸਮਝ ਤਾਂ ਆਈ। ਇਸ ਤਰ੍ਹਾਂ ਨੂੰਹਾਂ ਨੂੰ ਤੰਗ ਨਹੀਂ ਕਰਿਆ ਕਰਦੇ ਦਾਜ ਬਾਰੇ। ਅੱਜ ਤੇਰੀਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਆਪਣੀ ਸੱਸ ਨੂੰ ਕਿਹਾ, ਜੇਕਰ ਅੱਜ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਹੀ ਗਿਆ ਹੈ ਤਾਂ ਅੱਜ ਦੀਦੀ ਨੂੰ ਲੈ ਕੇ ਮੈਂ ਇਸ ਦੇ ਸਹੁਰੇ ਘਰ ਜਾਵਾਂਗੀ। ਇਸ ਦੇ ਸੱਸ ਸਹੁਰੇ ਨੂੰ ਅਜਿਹਾ ਸਬਕ ਸਿਖਾਵਾਂਗੀ ਕਿ ਅੱਗੇ ਤੋਂ ਦੀਦੀ ਨੂੰ ਪੈਸਿਆਂ ਦੀ ਮੰਗ ਨਹੀਂ ਕਰਨਗੇ। ਮੇਰੀ ਇੱਕ ਸਹੇਲੀ ਮਹਿਲਾ ਮੰਡਲ ਦੀ ਪ੍ਰਧਾਨ ਸੀ। ਮੈਂ ਉਸ ਨੂੰ ਪਹਿਲਾਂ ਵੀ ਇੱਕ ਦੋ ਵਾਰ ਕਿਹਾ ਸੀ ਕਿ ਮੇਰੇ ਸੱਸ ਸਹੁਰਾ ਮੈਨੂੰ ਤੰਗ ਕਰਦੇ ਨੇ, ਪਰ ਉਸ ਨੇ ਮੈਨੂੰ ਕਿਹਾ ਸੀ ਮੈਂ ਤੇਰੀ ਮਦਦ ਕਰਾਂਗੀ। ਮੈਂ ਕਿਹਾ ਨਹੀਂ, ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਪਰਮਾਤਮਾ ਅੱਗੇ ਅਰਦਾਸ ਕਰਦੀ ਰਹੀ। ਮੈਂ ਕਿਸੇ ਨੂੰ ਨਹੀਂ ਦੱਸਿਆ ਅਤੇ ਮੈਨੂੰ ਅੱਜ ਉਸ ਸਹੇਲੀ ਦੀ ਜ਼ਰੂਰਤ ਆਪਣੀ ਨਣਦ ਦੀ ਖਾਤਰ ਪੈ ਗਈ ਸੀ। ਮੈਂ ਆਪਣੀ ਸਹੇਲੀ ਨੂੰ ਨਾਲ ਲੈ ਕੇ ਨਣਦ ਦੇ ਘਰ ਗਈ। ਉਸ ਦੇ ਸਹੁਰੇ ਘਰ ਪਹੁੰਚ ਕੇ ਮਹਿਲਾ ਮੰਡਲ ਦੀਆਂ ਔਰਤਾਂ ਨੇ ਮੇਰੀ ਨਣਦ ਦੀ ਸੱਸ ਦੀ ਪਹਿਲਾਂ ਤਾਂ ਚੰਗੀ ਤਰ੍ਹਾਂ ਕੁਟਾਪਾ ਕੀਤਾ ਅਤੇ ਫਿਰ ਅੱਜ ਤੋਂ ਬਾਅਦ ਕਿਹਾ ਕਿ ਜੇਕਰ ਤੂੰ ਪੈਸਿਆਂ ਦੀ ਮੰਗ ਕਰਦੀ ਹੈ ਨਾ, ਤਾਂ ਇਸ ਦਾ ਅੰਜਾਮ ਬਹੁਤ ਬੁਰਾ ਹੋਵੇਗਾ। ਮੇਰੀ ਨਣਦ, ਮੇਰੀ ਸੱਸ ਇਹ ਸਭ ਕੁਝ ਦੇਖ ਕੇ ਘਬਰਾ ਗਈ ਅਤੇ ਮੁਆਫੀ ਮੰਗਣ 'ਤੇ ਅੱਜ ਮੁਆਫੀ ਮੰਗੀ ਅਤੇ ਅੱਜ ਤਿੰਨ ਸਾਲ ਹੋ ਗਏ ਹਨ। ਮੇਰੀ ਸੱਸ ਵੀ ਸੁਧਰ ਗਈ ਹੈ ਅਤੇ ਮੇਰੀ ਨਣਦ ਦੀ ਸੱਸ ਵੀ ਸੁਧਰ ਗਈ ਹੈ। ਅੱਜ ਮੇਰੇ ਕੋਲ ਇੱਕ ਚੰਨ ਵਰਗੀ ਧੀ ਵੀ ਹੈ, ਜੋ ਸਾਰਾ ਦਿਨ ਘਰ ਵਿੱਚ ਰੌਣਕ ਲਗਾਈ ਰੱਖਦੀ ਹੈ। ਅਸੀਂ ਅਪ ਖੁਸ਼ੀ ਖੁਸ਼ੀ ਆਪਣੇ ਘਰ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਹਾਂਜੀ, ਕੀ ਵਿਚਾਰ ਨੇ ਤੁਹਾਡੇ ਅੱਜ ਦੀ ਇਸ ਵੀਡੀਓ ਬਾਰੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।